ਡਿਫਿਕਲਟ ਹੋਏਗਾ, ਕਿਉਂਕਿ ਫਿਲਹਾਲ ਹਜੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਪ੍ਰੀਲਿਮਿਨਰੀ ਸਟੇਜ ਤੇ ਹੈ। ਲੇਕਿਨ ਇਹ 3 3.5 ਮਹੀਨੇ, ਇੰਨਾ ਕੁ ਪਤਾ ਲੱਗਿਆ ਕਿ 3 ਕੁ ਮਹੀਨੇ ਤੋਂ ਇਹ ਜਨਵਰੀ ਐਂਡ ਤੋਂ ਇਹ ਬੰਦੇ ਐਕਟਿਵ ਹੋਏ ਸੀਗੇ। ਕਿੰਨੇ ਕੁ ਬ੍ਰੇਨ ਵਾਸ਼ ਸੀਗੇ, whether they were part of this large organized crime network, but it is difficult to say at this point of time.
Sir, Pannu ਦੇ
ਜਿਵੇਂ ਮੈਂ ਤੁਹਾਨੂੰ ਕਿਹਾ, ਪੰਨੂ ਦੇ ਡਾਇਰੈਕਟ ਕੰਟੈਕਟ 'ਚ ਨਹੀਂ ਸੀਗੇ ਬੰਦੇ, ਇੱਕ ਕੁਝ ਮਿਡਲਮੈਨ ਸੀਗੇ, ਉਹਨਾਂ ਦੇ ਕੰਟੈਕਟ ਦੇ ਵਿੱਚ ਸੀਗੇ।
ਸਰ, ਇਹ ਭਾਵਨਾਤਮਕ ਤੌਰ ਤੇ ਇਹਨਾਂ ਨੇ ਸੀਗੇ ਜਾਂ ਕ੍ਰਿਮੀਨਲ ਸੀਗੇ?
ਦੇਖੋ, ਦੋਨੋਂ ਚੀਜ਼ਾਂ ਹੈਗੀਆਂ, ਭਾਵਨਾਤਮਕ ਵੀ ਇਸ਼ੂ ਹੈਗਾ ਔਰ ਦੂਸਰਾ ਪੈਸੇ ਦਾ ਜਿਹੜਾ ਹੈਗਾ financial transaction, I would say ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਸਭ ਨੂੰ ਜਿਹੜਾ ਹੈਗਾ ਡੋਮੀਨੇਟ ਕਰਦੀ ਹੈ।
ਕਿੰਨੇ ਕੁ ਮਨੀ ਦੇ ਪਿੱਛੇ ਇਹਨਾਂ ਨੂੰ ਕੀਤਾ ਜਾਂਦਾ?
ਇਹ ਹਜੇ ਇਹਨਾਂ ਦੇ ਫਾਈਨੈਂਸ਼ੀਅਲ ਰਿਕਾਰਡਸ ਤੋਂ ਪਤਾ ਲੱਗੇਗਾ।
ਸਰ, ਪ੍ਰੋਫਾਈਲ ਕੀ ਹੈ?
ਪ੍ਰੋਫਾਈਲ ਜਿਹੜਾ ਸੁਖਬੀਰ ਹੈ, ਉਹ 32 ਸਾਲ ਦਾ ਹੈਗਾ, ਕਰਿਆਨੇ ਦੀ ਦੁਕਾਨ ਹੈਗੀ ਇਹਦੀ ਔਰ ਇਹ ਉੱਥੇ ਲੋਕਲ ਨੂਰਪੁਰ ਚੱਠੇ ਪਿੰਡ ਦੇ ਵਿੱਚ ਰਹਿੰਦਾ ਹੈਗਾ। ਔਰ ਜਿਹੜਾ ਇਹਦੇ ਨਾਲ ਦਾ ਹੈਗਾ ਅਵਤਾਰ, ਉਹ ਟੈਲੀਕਮਿਊਨੀਕੇਸ਼ਨ ਦਾ ਕੋਈ ਡੇਲੀ ਵੇਜਰ ਦਾ ਕੰਮ ਕਰਦਾ।
ਕ੍ਰਿਮੀਨਲ
ਇਹਨਾਂ ਕੋਲੋਂ ਚਾਰ ਚਾਰ ਮੋਬਾਈਲ ਫੋਨ ਮਿਲੇ, ਜਿਹਦੇ ਥਰੂ ਇਹਨਾਂ ਨੇ ਜਿਵੇਂ ਡਾਇਰੈਕਸ਼ਨਸ ਆਈਆਂ ਜਾਂ ਮੋਬਾਈਲ ਤੋਂ ਵੀਡੀਓ ਅਪਲੋਡ ਕੀਤਾ, ਪਲੱਸ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਵਾਰਦਾਤ 'ਚ, ਜਿਸ ਦੇ ਉੱਤੇ ਕਰ ਰਹੇ ਸੀਗੇ ਸਾਰੀ ਵਾਰਦਾਤਾਂ, ਉਹ ਅਸੀਂ ਰਿਕਵਰ ਕੀਤਾ। ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਜਿਹੜੇ ਜਿਵੇਂ ਮੋਰਾਵਾਲੀ ਦਾ ਪਰਚਾ ਦਰਜ ਹੈ ਜਾਂ ਹੋਰ ਜਿਹੜੇ ਪਰਚੇ ਦਰਜ ਹੈ, ਇਹੀ ਫਿਲਹਾਲ ਸਾਹਮਣੇ ਆਇਆ ਹੈ।
ਸਰ, ਕਿੰਨੇ ਪੈਸੇ ਇਹਨਾਂ ਨੂੰ ਭੇਜੇ ਜਾਂਦੇ ਸੀ?
ਉਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੀ ਹੈਗੀ, ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਇਹਨਾਂ ਨੇ ਸਲੋਗਨ ਸਿਰਫ ਕਿੱਥੇ ਕਿੱਥੇ ਲਿਖੀ? ਕਿਉਂਕਿ ਹਿਮਾਚਲ 'ਚ ਵੀ ਸਲੋਗਨ ਲਿਖੇ ਗਏ ਸੀ ਜਾਂ ਹੋਰ ਵੀ ਕਿਤੇ ਸੀ, ਉੱਥੇ ਸਲੋਗਨ ਤੇ ਇਹੀ ਲੋਕ ਸੀ ਕਿ ਇਹਨਾਂ ਦੀ ਜਿਹੜੀ ਪਾਰਟਿਕੂਲਰ ਚੈਨ ਜਿਹੜੀ ਬਣੀ ਹੈ, ਕਿੰਨੇ ਕੁ ਲੋਕਾਂ ਦੀ ਚੈਨ?
ਦੇਖੋ, ਦੇਖੋ, ਇਹ ਦੋ ਬੰਦੇ ਫਿਗਰ ਹੋਏ ਆ ਜਿਨ੍ਹਾਂ ਨੇ ਵਾਰਦਾਤਾਂ ਸਾਡੇ ਏਰੀਆ 'ਚ ਕੀਤੀ ਹੈ। ਜਿਹੜੀ ਹਿਮਾਚਲ ਵਾਲੀ ਤੁਸੀਂ ਵਾਰਦਾਤ ਕਹਿ ਰਹੇ ਹੋ, ਉਹ ਜਦੋਂ ਤੱਕ ਇਹਨਾਂ ਤੋਂ ਫਰਦਰ ਡਿਟੇਲਡ ਪੁੱਛਤਾਛ ਨਹੀਂ ਕਰਦੇ, ਉਦ ਤੱਕ ਨਹੀਂ ਕਲੀਅਰ ਹੋਊਗਾ।
ਕਿਉਂਕਿ ਇੱਕ ਮਾਹੌਲ ਵੀ ਤੁਹਾਨੂੰ ਪਤਾ ਹੈ ਵਿਗੜਦਾ ਹੈਗਾ ਦੋਨੋਂ ਸਟੇਟ ਦੇ ਵਿੱਚ, ਪਰ ਆਪਸੀ ਨੂੰ ਜਿਹੜਾ ਉੱਥੇ ਕਲੈਸ਼ ਹੋ ਜਾਂਦਾ ਹੈ।
ਨਹੀਂ, ਤੁਸੀਂ ਦੇਖੋ, ਗੁਰਪਤਵੰਤ ਪੰਨੂ ਜਿਹੜਾ ਹੈਗਾ ਡਿਕਲੇਅਰਡ ਟੈਰਰਿਸਟ ਹੈ ਬਾਈ ਗਵਰਨਮੈਂਟ ਆਫ ਇੰਡੀਆ, ਠੀਕ ਹੈ। ਇਸ ਤਰ੍ਹਾਂ ਦੇ ਬੰਦਿਆਂ ਨੂੰ ਬ੍ਰੇਨ ਵਾਸ਼ ਜਦੋਂ ਕਰਦਾ ਹੈ ਔਰ ਫਾਈਨੈਂਸ਼ੀਅਲ ਮਤਲਬ ਉਹਨਾਂ ਦੀ ਹੈਲਪ ਕਰਦਾ, ਫੰਡਿੰਗ ਕਰਦਾ, ਤਾਂ it is very derogatory for the country also.
ਲੇਕਿਨ ਪੋਲੀਟੀਕਲ ਸਟੇਟਮੈਂਟ ਆਉਂਦੀ ਹੈ ਕਿ ਇੰਟੈਲੀਜੈਂਸ ਫੇਲਿਅਰ, ਯਾਨੀ ਕਿ ਹਰ ਵਾਰ ਇਸ ਤਰ੍ਹਾਂ ਦਾ ਸਲੋਗਨ ਉਹ ਲਿਖਵਾ ਦਿੰਦਾ ਹੈ ਕਿ ਇੰਟੈਲੀਜੈਂਸ ਨੂੰ ਨਹੀਂ ਪਤਾ।
ਐਂਡ ਇਸ ਵਾਰ ਤੇ ਸਪੈਸ਼ਲੀ ਉਹਨਾਂ ਨੇ ਧਮਕੀ ਵੀ ਦਿੱਤੀ ਹੈ ਕਿ 14 ਅਪ੍ਰੈਲ ਨੂੰ ਤੁਹਾਨੂੰ ਬੁੱਤ ਉਤਾਰ ਦੇਣੇ ਚਾਹੀਦੇ।
ਦੇਖੋ, 14 14 14 ਅਪ੍ਰੈਲ ਲਈ ਹੈੱਡਕੁਆਰਟਰਸ ਤੋਂ ਐਡਵਾਈਜ਼ਰੀ ਵੀ ਜਾਰੀ ਹੋਈ ਹੈ ਔਰ ਡਿਟੇਲਡ ਇਨਸਟਰਕਸ਼ਨਸ ਹੈਗੀਆਂ।
ਉਹਨਾਂ ਨੂੰ ਲੈ ਕੇ ਕੀ ਕੁਝ ਖਾਸ?
ਅਸੀਂ ਪੂਰੀ ਸਿਕਿਉਰਿਟੀ ਪ੍ਰਬੰਧ ਕਰਾਂਗੇ, ਇਸ ਤਰ੍ਹਾਂ ਦੀ ਵਾਰਦਾਤ ਨਹੀਂ ਹੋਣ ਦੇਵਾਂਗੇ। ਇੱਕ ਦੋ ਇੱਕਾ ਦੁੱਕਾ ਜਿਹੜੀ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ, ਉਹਦੇ ਵਿੱਚ ਅਸੀਂ ਸਾਡੀ ਟੀਮ ਨੇ ਜਿਹੜਾ ਹੈਗਾ, I think 4 days ਦੇ ਵਿੱਚ ਹੀ ਤੁਸੀਂ ਇਹਨਾਂ ਨੇ ਵਧੀਆ ਕੰਮ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ।
ਸੈਂਟਰ ਏਜੰਸੀ ਨਾਲ ਟਾਈ ਅਪ ਹੈ ਪੰਜਾਬ?
ਸੈਂਟਰਲ ਏਜੰਸੀਆਂ ਨਾਲ ਤਾਂ ਹਮੇਸ਼ਾ ਟਾਈ ਅਪ ਹੁੰਦਾ ਜੀ, ਇਹ ਤਾਂ ਕੋਆਰਡੀਨੇਟਡ ਅਪਰੋਚ ਹੁੰਦੀ ਹੈ।
ਇਨਪੁਟ ਮਿਲਿਆ ਸਰ ਉਹਨਾਂ ਨੂੰ?
ਇਨਪੁਟ ਮਿਲਿਆ ਹੋਣਾ ਕਿ ਕਿਵੇਂ ਇਹ ਸਾਰਾ?
ਦੇਖੋ, ਇਹ ਹੈੱਡਕੁਆਰਟਰਸ ਲੈਵਲ ਤੇ, ਸੀਨੀਅਰ ਆਫੀਸਰਸ ਦੇ ਲੈਵਲ ਤੇ ਹੁੰਦਾ ਹੈ ਜਿਹੜੀ ਕੋਆਰਡੀਨੇਸ਼ਨ ਮੀਟਿੰਗਸ ਔਰ ਐਕਸਚੇਂਜ ਆਫ ਇਨਫੋਰਮੇਸ਼ਨ।
Sir, electronic media
ਹਾਂਜੀ, ਮਿਡਲਮੈਨ ਹੋ ਨਾ, ਅਸੀਂ ਬੜੀ ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹੈ, ਕੁਝ ਨਾਮ ਫਿਗਰ ਹੋਏ ਆ, ਲੇਕਿਨ ਜਦ ਤੱਕ ਸਾਡੇ ਕੋਲ ਪੱਕੇ ਸਬੂਤ ਨਹੀਂ ਹੈ, ਉਹ ਨਾਮ ਹਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਜਾ ਸਕਦੇ। ਦੋ ਬੰਦੇ ਜਿਹੜੇ ਸੀਗੇ, ਉਹ ਫੋਰਨ ਸੋਇਲ ਤੇ ਕੰਮ ਕਰ ਰਹੇ ਆ, ਉੱਥੋਂ ਹੀ ਆਪਰੇਟ ਕਰਦੇ ਆ। ਇਸੇ ਕਰਕੇ ਇਹਨਾਂ ਦਾ ਹੌਸਲਾ ਵੱਧਦਾ ਹੈ ਨਾ, ਫੋਰਨ ਸੋਇਲ ਤੋਂ ਆਪਰੇਟ ਕਰਦੇ ਆ, ਐਵੇਂ ਲੱਗਦਾ ਕਿ ਫੜੇ ਨਹੀਂ ਜਾਵਾਂਗੇ। ਇੱਥੋਂ ਦੇ ਲੋਕਲ ਬੰਦੇ ਫੜੇ ਜਾਂਦੇ, ਜਿਹੜੇ ਮੇਨ ਇਹਨਾਂ ਦੇ ਹੈਂਡਲਰਸ ਹੁੰਦੇ ਆ, ਉਹ ਫੋਰਨ ਜਦ ਤੱਕ, ਮਤਲਬ it's a very complex process, extradition ਹੈ ਜਾਂ ਹੋਰ ਹੈ, ਤਾਂ ਉਹਦੇ ਥੋੜਾ ਟਾਈਮ ਲੱਗਦਾ, ਲੇਕਿਨ ਉਹਦੇ ਵਿੱਚ ਵੀ ਜਿਹੜਾ ਹੈ ਫਰਦਰ ਕਰਦੇ ਬੜੀ ਇਹਦੇ ਮੁੱਢਲੀ ਸਟੇਜ ਤਫਤੀਸ਼ ਹੈ। ਤੁਹਾਡੇ ਇਮੀਡੀਏਟਲੀ ਅੱਜ ਸਵੇਰੇ ਬੰਦੇ ਫੜੇ ਅਰਲੀ ਮਾਰਨਿੰਗ, ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਆ ਗਏ, ਸਾਹਮਣੇ ਆ ਗਏ। ਦੱਸੋ ਜੀ, ਅਨਮੈਰਿਡ ਹੈ ਜੀ, ਕਰ ਲਈ ਆਪਾਂ?
ਸਰ, ਇਲੈਕਟ੍ਰੋਨਿਕਲੀ ਕਰਨੀ?
ਹਾਂਜੀ।
ਬਾਈਟ ਕਰ ਲਓ।
ਸਰ, ਕੀ ਪੂਰਾ ਮੈਟਰ ਹੈ?
ਜੀ,
ਕਿਹਦੇ ਚ ਬੰਦੇ ਨੂੰ ਕਾਬੂ ਕੀਤਾ?
31 ਮਾਰਚ 2025 ਨੂੰ ਪਿੰਡ ਨੰਗਲ, ਥਾਣਾ ਫਿਲੌਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਜਿਹੜਾ ਹੈਗਾ ਹੈ, ਉਹਦੇ ਵਿੱਚ ਉਹਦੇ ਉੱਤੇ ਗ੍ਰੈਫਿਟੀ ਔਰ ਆਬਜੈਕਸ਼ਨੇਬਲ ਕੰਟੈਂਟ ਲਿਖਿਆ। ਉਹਦੇ ਵਿੱਚ ਅਸੀਂ ਇਮੀਡੀਏਟਲੀ 299, 113 BNS ਚ ਪਰਚਾ ਦਰਜ ਕੀਤਾ ਔਰ ਅੱਜ early morning, based on human and technical intelligence, ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਉਹਦੇ ਵਿੱਚੋਂ ਜਿਹੜਾ ਮੇਨ ਕਲਪ੍ਰਿਟ ਹੈਗਾ, ਇੱਕ ਦਾ ਨਾਮ ਹੈਗਾ ਸੁਖਬੀਰ ਸਿੰਘ, ਇਹ ਨੂਰਪੁਰ ਚੱਠੇ ਦਾ ਰਹਿਣ ਵਾਲਾ ਹੈ, PS Nakodar. ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ, ਉਹ ਵੀ ਨੂਰਪੁਰ ਚੱਠੇ ਦਾ ਹੈਗਾ। ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹਨ। ਇਸ ਦੇ ਨਾਲ ਹੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ। ਪਿਛਲੇ 2-3 ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਆ 'ਚ। ਉਹਦੇ ਵਿੱਚ ਇਹਨਾਂ ਨੇ ਫਰਵਰੀ 2025 ਚ ਨਕੋਦਰ ਇੱਕ ਸਕੂਲ ਦੇ ਉੱਤੇ ਗ੍ਰੈਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨਸ ਲਿਖੇ। ਇਸ ਤੋਂ ਇਲਾਵਾ 26 ਮਾਰਚ 2025 ਨੂੰ ਇਹਨਾਂ ਨੇ ਮੋਰਾਂਵਾਲੀ, ਜ਼ਿਲ੍ਹਾ ਹੁਸ਼ਿਆਰਪੁਰ 'ਚ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ 2025 ਬੂਟਾ ਮੰਡੀ, ਜਲੰਧਰ, ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾਤ। ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਪੁੱਛਤਾਛ ਕਰਾਂਗੇ। ਦੋ ਬੰਦੇ ਸਾਨੂੰ ਹੋਰ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀਗੇ। ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਆ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ।
ਸਰ, ਇਹ ਪਤਾ ਲੱਗਾ ਕਿ ਕਿੰਨੇ ਕੁ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ ਕਿ ਕਿੰਨੇ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਦੇਖੋ, ਜਿਹੜੀ ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਔਰ ਇਹਨਾਂ ਤੱਕ ਪਹੁੰਚੇ ਹਾਂ, 50 ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫੋਲੋ ਕਰਕੇ ਇਹਨਾਂ ਨੂੰ ਫੜਿਆ ਗਿਆ based on technical and human intelligence। ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਕਿ 3 3.5 ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਅੰਜਾਮ ਦੇਣਾ ਸੀ।
ਸਰ, ਇਹਨਾਂ ਦਾ ਰਾਬਤਾ ਕਿੱਦਾਂ ਬਣਾ, ਕਿੱਦਾਂ ਚੈਨ?